ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਇੱਕ ਅਹਿਮ ਮਾਮਲੇ ਤੇ ਗੱਲਬਾਤ ਕਰਨੀ ਆ ਤੁਹਾਡੇ ਨਾਲ।
ਜੀ।
ਉਹ ਹੈਗਾ ਕਿ ਦੇਖੋ, ਆਪੋਜੀਸ਼ਨ ਯਾਨੀ ਕਿ ਆਮ ਆਦਮੀ ਪਾਰਟੀ ਦੀ ਆਪੋਜੀਸ਼ਨ ਲਗਾਤਾਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਦੀ ਇਹ ਗੱਲ ਕਹਿੰਦੀ ਆ ਰਹੀ ਹੈ ਕਿ ਸੀਐਮ ਭਗਵੰਤ ਮਾਨ ਨੇ ਜਿਹੜੇ ਇਹਨਾਂ ਨੂੰ ਹਟਾਇਆ ਜਾਊਗਾ, ਤਿਆਰੀ ਹੋ ਗਈ, ਅੱਜ ਨਹੀਂ ਤਾਂ ਕੱਲ ਅਰਵਿੰਦ ਕੇਜਰੀਵਾਲ ਅਸਤੀਫਾ ਲੈ ਕੇ ਕਿਸੇ ਹੋਰ ਬੰਦੇ ਨੂੰ ਸੀਐਮ ਲਾਉਣਗੇ।
ਹਾਂ
ਹੁਣ ਤੱਕ ਆਪੋਜੀਸ਼ਨ ਇਹ ਗੱਲ ਕਰਦੀ ਆਈ ਆ। ਕਦੇ ਗੱਲ ਚੱਲਦੀ ਕਿ ਇੰਨੀ ਤਰੀਕ ਨੂੰ ਅਸਤੀਫਾ ਲਿਆ ਜਾਊਗਾ, ਫਿਰ ਦਿੱਲੀ ਇਲੈਕਸ਼ਨ ਤੋਂ ਬਾਅਦ ਅਸਤੀਫਾ ਲਿਆ ਜਾਊਗਾ, ਬੜਾ ਕੁਛ ਸੀ।
ਜੀ। ਹਾਂ ਹਾਂ
ਬੀਤੇ ਦਿਨਾਂ ਤੋਂ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਹੀ ਨੇ ਤੇ ਜਦੋਂ ਕੱਲ ਅਰਵਿੰਦ ਕੇਜਰੀਵਾਲ ਜਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਮੀਡੀਆ ਨੂੰ ਸੰਬੋਧਨ ਹੋ ਰਹੇ ਸੀ ਤਾਂ ਵਿੱਚੋਂ ਇੱਕ ਪੱਤਰਕਾਰ ਨੇ ਸਵਾਲ ਕੀਤਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਿ ਕੀ ਭਗਵੰਤ ਮਾਨ ਹੋਰਾਂ ਨੂੰ ਬਦਲਿਆ ਜਾਊਗਾ, ਕਿ ਆਪੋਜੀਸ਼ਨ ਲਗਾਤਾਰ ਇਹ ਗੱਲ ਕਹਿੰਦੀ ਹੈ।
ਜੀ
ਤਾਂ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਭਗਵੰਤ ਮਾਨ ਆਪਣੇ 5 ਸਾਲ ਪੂਰੇ ਕਰਨਗੇ, ਇਸ ਤੋਂ ਅਗਲੇ 5 ਸਾਲ ਵੀ ਪੂਰੇ ਕਰਨਗੇ, ਯਾਨੀ ਕਿ ਪੱਕੀ ਗੱਲ ਹੈ ਕਿ ਬਦਲਿਆ ਨਹੀਂ ਜਾਊਗਾ।
ਜੀ।
ਤੁਹਾਡਾ ਕੀ ਵਿਊ ਹੈ ਇਹਦੇ ਤੇ?
ਦੇਖੋ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਵਿਰੋਧੀ ਧਿਰਾਂ ਇਹ ਗੱਲ ਕਹਿ ਰਹੀਆਂ ਸੀ ਲਗਾਤਾਰ, ਮੈਨੂੰ ਲੱਗਦਾ ਕਿ ਇਹ ਇਦਾਂ ਦੀਆਂ ਗੱਲਾਂ 'ਚ ਕੋਈ ਤੰਤ ਨਹੀਂ ਹੁੰਦਾ, ਕੋਈ ਇਹ ਫੈਕਟ ਦੇ ਤੱਥਾਂ ਦੇ ਆਧਾਰ ਤੇ ਗੱਲਾਂ ਨਹੀਂ ਕੀਤੀਆਂ ਗਈਆਂ, ਸਗੋਂ ਇੱਕ ਕਿਸਮ ਦਾ ਨਾਲ ਜਿਵੇਂ ਆਪਾਂ ਕਹਿੰਦੇ ਹਾਂ ਕਿ ਸ਼ੁਰਲੀ ਛੱਡਣੀ, ਇਸ ਤਰ੍ਹਾਂ ਦੀਆਂ ਸ਼ੁਰਲੀਆਂ ਬਹੁਤ ਲੰਬੇ ਸਮੇਂ ਤੋਂ ਵਿਰੋਧੀ ਧਿਰਾਂ ਲਗਾਤਾਰ ਹੀ ਚੱਲਦੀਆਂ ਰਹਿੰਦੀਆਂ ਨੇ ਉਹਨਾਂ ਦੀਆਂ।
ਜੀ
ਸੋ ਤੱਥ ਬੇਸ਼ੱਕ ਆਪਾਂ ਸਾਰੇ ਜਾਣਦੇ ਹਾਂ, ਪਹਿਲਾਂ ਵੀ ਮੈਂ ਤਾਂ ਕਿਹਾ ਸੀਗਾ ਕਿ ਇਦਾਂ ਦੀ ਕੋਈ ਸੰਭਾਵਨਾਵਾਂ ਲੱਗਦੀਆਂ ਨਹੀਂ ਸੀਗੀਆਂ, ਪਰ ਜਿਵੇਂ ਤੁਸੀਂ ਦੱਸਿਆ ਹੈ ਕਿ ਕੇਜਰੀਵਾਲ ਨੇ ਸਾਰੀ ਗੱਲ ਕਲੀਅਰ ਹੀ ਕਰਤੀ ਹੁਣ ਤਾਂ ਕਿ ਇਦਾਂ ਦੀ ਕੋਈ ਸੰਭਾਵਨਾਵਾਂ ਹੈ ਨਹੀਂ। ਸੋ ਸਪਸ਼ਟ ਹੈ ਕਿ ਭਗਵੰਤ ਮਾਨ ਹੋਰੀ ਅਗਲੇ 2 ਸਾਲ ਵੀ, ਔਰ ਜਿਵੇਂ ਕੇਜਰੀਵਾਲ ਜੀ ਕਹਿੰਦੇ ਨੇ ਜੇਕਰ ਉਹ ਜਿੱਤਦੇ ਆ ਤਾਂ ਉਸ ਤੋਂ ਬਾਅਦ ਵੀ, ਮਤਲਬ ਕਹਿਣ ਦਾ ਮਤਲਬ ਉਹਨਾਂ ਦਾ ਸੀਗਾ ਕਿ ਅਗਲੀਆਂ ਚੋਣਾਂ ਦਾ ਚਿਹਰਾ ਵੀ ਮੁੱਖ ਮੰਤਰੀ ਦਾ ਭਗਵੰਤ ਮਾਨ ਜੀ ਹੋਣਗੇ। ਸੋ ਇੱਥੋਂ ਸੰਭਾਵਨਾਵਾਂ ਇਹੀ ਲੱਗਦੀਆਂ ਨੇ ਕਿ ਭਗਵੰਤ ਮਾਨ ਹੋਰੀ
ਜੀ
ਆਪਣਾ ਪਕੜ ਜਿਹੜੀ ਹੈਗੀ ਹੈ ਪਾਰਟੀ ਦੇ ਉੱਤੇ ਉਹਨਾਂ ਨੇ ਪੰਜਾਬ ਦੇ ਵਿੱਚ ਬਣਾਈ ਹੋਈ ਹੈ। ਸੋ ਭਗਵੰਤ ਮਾਨ ਹੋਰਾਂ ਨੂੰ ਚਿਹਰਾ ਬਣਾ ਕੇ ਹੀ ਅਗਲੀਆਂ ਚੋਣਾਂ ਜਿਹੜੀਆਂ ਨੇ ਉਹ ਲੜੀਆਂ ਜਾਣਗੀਆਂ। ਹੁਣ ਤੱਕ ਵੀ ਜਿੰਨੀਆਂ ਚੋਣਾਂ ਹੋਈਆਂ ਨੇ, ਚਾਹੇ ਜ਼ਿਮਨੀ ਚੋਣਾਂ ਦੀ ਗੱਲ ਕਰੀਏ, ਚਾਹੇ ਪੰਚਾਇਤੀ ਚੋਣਾਂ ਦੀ ਗੱਲ ਕਰੀਏ, ਚਾਹੇ ਆਪਾਂ ਐਮਸੀ ਚੋਣਾਂ ਦੀ ਗੱਲ ਕਰੀਏ, ਹਰ ਚੋਣ ਦੇ ਵਿੱਚ ਭਗਵੰਤ ਮਾਨ ਹੋਰੀ ਜਿਹੜੇ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਨੇ ਔਰ ਇੱਕ ਮੁੱਖ ਮੰਤਰੀ ਦੇ ਤੌਰ ਤੇ ਜਿਹੜਾ ਚਿਹਰਾ ਹੁੰਦਾ ਉਹਨਾਂ ਨੇ ਹਮੇਸ਼ਾ ਹੀ ਆਪਣੇ ਆਪ ਨੂੰ ਪੇਸ਼ ਕੀਤਾ, ਅੱਗੇ ਲਿਆਂਦਾ। ਔਰ ਹੁਣ ਤਾਂ ਉਹਨਾਂ ਦਾ ਜਿਹੜਾ ਦਬਦਬਾ ਹੋਰ ਵੀ ਵੱਧ ਗਿਆ ਜਦੋਂ ਤੋਂ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਹੋਈ ਹੈ।
ਜੀ।
ਤੁਸੀਂ ਦੇਖਿਆ ਹੋਵੇਗਾ ਕਿ ਹਾਂ, ਨਸ਼ਿਆਂ ਦੇ ਵਿਰੁੱਧ ਔਰ ਨਸ਼ੇ ਵਿਰੁੱਧ ਜੰਗ ਜਿਹੜੀ ਇੱਕ ਵੱਡੀ ਲੜੀ ਜਾ ਰਹੀ ਹੈ।
ਯੁੱਧ ਨਸ਼ਿਆਂ ਵਿਰੁੱਧ।
ਔਰ ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਹੋਰਾਂ ਦਾ ਜਿਹੜਾ ਚਿਹਰਾ ਹੈ ਉਹ ਹੋਰ ਵੱਡਾ ਹੋ ਕੇ ਸਾਹਮਣੇ ਆਇਆ। ਸੋ ਇਹੀ ਸੰਭਾਵਨਾਵਾਂ ਮੈਨੂੰ ਲੱਗਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਆਦਮੀ ਦਾ ਚਿਹਰਾ ਭਗਵੰਤ ਮਾਨ ਜੀ ਬਣੇ ਰਹਿਣਗੇ।
ਜੀ ਡਾਕਟਰ ਸਾਹਿਬ, ਤੁਹਾਡੇ ਕੋਲ ਤਾਂ ਪਾਰਟੀ ਦੇ ਅੰਦਰ ਦੀ ਖਬਰ ਹੁੰਦੀ ਹੈ, ਤੁਸੀਂ ਵਿੱਚ ਵਿਚਰਦੇ ਹੋ ਪਾਰਟੀ ਦੇ।
ਜੀ ਹਾਂਜੀ ਜੀ ਜੀ।
ਕੀ ਜਿਹੜੀ ਇਹ ਗੱਲ ਸੀ ਕਿ ਸੀਐਮ ਚੇਂਜ ਹੋ ਸਕਦੇ ਨੇ, ਕੀ ਕਿਤੇ ਪਾਰਟੀ ਦੇ ਅੰਦਰ ਵੀ ਇਹੋ ਜਿਹੀ ਗੱਲ ਚੱਲੀ?
ਨਹੀਂ, ਦੇਖੋ, ਇਹ ਵਿਰੋਧੀ ਧਿਰਾਂ ਦੀ ਹੀ ਇੱਕ ਆਪਾਂ ਕਹਿ ਸਕਦੇ ਸੀ ਵਿਰੋਧਤਾ ਸੀਗੀ। ਅੰਦਰੂਨੀ ਤੌਰ ਤੇ ਇਦਾਂ ਦੀ ਕੋਈ ਸੰਭਾਵਨਾਵਾਂ ਨਹੀਂ ਸੀ ਨਜ਼ਰ ਆ ਰਹੀਆਂ, ਕਿਉਂਕਿ ਵਿਰੋਧੀ ਧਿਰਾਂ ਨੇ ਕੋਈ ਨਾ ਕੋਈ ਸ਼ੁਰਲੀਆਂ ਛੱਡਣੀਆਂ ਨੇ। ਜਿਵੇਂ ਤੁਸੀਂ ਸੁਣਿਆ ਹੋਵੇਗਾ ਕਿ ਪਿਛਲੇ ਵਾਰੀ ਜਦੋਂ ਸੈਸ਼ਨ ਚੱਲ ਰਿਹਾ ਸੀਗਾ ਤਾਂ ਬਾਜਵਾ ਸਾਹਿਬ ਨੇ ਕਹਿਤਾ ਸੀਗਾ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਕਿ ਮੇਰੇ ਕੋਲ ਤਾਂ ਇੰਨੇ MLA ਮੇਰੇ ਸੰਪਰਕ 'ਚ ਨੇ, ਕੋਈ ਕਹਿੰਦਾ ਸੀ ਮੇਰੇ ਕੋਲ ਇੰਨੇ ਸੰਪਰਕ 'ਚ ਨੇ, ਪਰ ਹਕੀਕਤ ਕੁਝ ਹੋਰ ਕੁਝ ਵੀ ਨਹੀਂ ਸੀ ਉਹਦੇ ਵਿੱਚ। ਸੋ ਇਸ ਕਰਕੇ ਇਹ ਸ਼ੁਰਲੀਆਂ ਨੇ। ਮੈਂ ਤਾਂ ਇਹ ਕਹਿਣਾ ਭੰਗੂ ਸਾਹਿਬ, ਜਿਹੜੀ ਸਾਨੂੰ ਇੱਕ ਗੱਲ ਕਰਨੀ ਚਾਹੀਦੀ ਹੈ ਕਿ ਸਾਨੂੰ ਕੰਮਾਂ ਦੇ ਉੱਤੇ ਫੋਕਸ ਕਰਨ ਦੀ ਲੋੜ ਹੈ ਕਿ ਭਗਵੰਤ ਮਾਨ ਨੇ ਕਿਹੜੇ-ਕਿਹੜੇ ਕੰਮ ਕੀਤੇ, ਕਿਹੜੇ-ਕਿਹੜੇ ਹਜੇ ਪੰਜਾਬ ਦੇ ਕੰਮ ਕਰਨ ਵਾਲੇ ਪਏ ਨੇ, ਉਹਦੇ ਉੱਤੇ ਸਾਡੀ ਜਿਹੜੀ ਸਿਆਸਤ ਹੈ ਉਹ ਘੁੰਮਣੀ ਚਾਹੀਦੀ ਹੈ।
ਜੀ
ਇਹ ਜਿਹੜੀ ਸ਼ੁਰਲੀਆਂ ਦੀ ਸਿਆਸਤ ਹੈ ਨਾ, ਇਹ ਮੈਨੂੰ ਲੱਗਦਾ ਕਿ ਇਹਦੇ ਤੋਂ ਪੰਜਾਬ ਦੇ ਲੋਕ ਬਹੁਤਾ ਇਹ ਇਦਾਂ ਦੀਆਂ ਗੱਲਾਂ ਨੂੰ ਸੁਣ ਕੇ ਉਹ ਬਹੁਤੇ ਰਾਜ਼ੀ ਨਹੀਂ ਹੈਗੇ। ਸਗੋਂ ਗੱਲ ਤਾਂ ਇਹੀ ਹੋਣੀ ਚਾਹੀਦੀ ਹੈ ਕਿ ਇਸ ਵੇਲੇ ਪੰਜਾਬ ਦੇ ਜਿਹੜੇ ਮੌਜੂਦਾ ਜਿਹੜੇ ਗਰੰਟੀਆਂ ਨੇ, ਚਾਹੇ ਉਹ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਜਾਂ 1100-1100 ਰੁਪਇਆ, ਉਹ ਹਜੇ ਇੱਕ ਮੰਗ ਜਿਹੜੀ ਹੈਗੀ ਹੈ ਬਾਕੀ ਹੈ, ਜਿਹੜੀ ਗਰੰਟੀ ਹੈ ਉਹ ਬਾਕੀ ਹੈ ਲੋਕਾਂ ਦੀ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਕੰਮ ਕਰਨ ਵਾਲੇ ਜ਼ਰੂਰੀ ਨੇ, ਖਾਸ ਤੌਰ ਤੇ ਐਜੂਕੇਸ਼ਨ, ਜਿਹੜੀ ਹਾਇਰ ਐਜੂਕੇਸ਼ਨ ਹੈ ਉਹਨਾਂ ਨੂੰ ਕਿਵੇਂ ਹੋਰ ਡਿਵੈਲਪ ਕਰਨਾ ਹੈ, ਹੈਲਥ ਨੂੰ ਹੋਰ ਵਧੀਆ ਕਿਵੇਂ ਬਣਾਉਣਾ ਹੈ, ਕਿਸਾਨਾਂ ਦੇ ਸੰਕਟ ਨੂੰ ਕਿਵੇਂ ਨਜਿੱਠਣਾ ਹੈ, ਕਿਸਾਨੀ ਦਾ ਜਿਹੜਾ ਦੋ ਫਸਲੀ ਚੱਕਰ ਹੈ ਉਹਦੇ ਤੋਂ ਕਿਵੇਂ ਛੁਟਕਾਰਾ ਦੇਣਾ ਹੈ, MSP ਦੀਆਂ ਗਰੰਟੀਆਂ ਕਿਵੇਂ ਲੈਣੀਆਂ ਨੇ, ਇਹ ਸਾਰੀਆਂ ਗੱਲਾਂ ਦੇ ਉੱਤੇ ਮੈਨੂੰ ਲੱਗਦਾ ਹੈ ਫੋਕਸ ਹੋਣਾ ਬਹੁਤ ਜ਼ਰੂਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਹੀ ਪੰਜਾਬ ਜਿਹੜਾ ਹੈਗਾ ਅੱਗੇ ਜਾਏਗਾ।
ਜੀ
ਇਦਾਂ ਦੀ ਜਿਹੜੀ ਸਿਆਸਤ ਹੈ ਵੀ ਕਿਹਨੂੰ ਹਟਾਉਣਾ ਕਿਹਨੂੰ ਨਹੀਂ ਹਟਾਉਣਾ, ਇੰਨੇ ਬੰਦੇ ਸਾਡੇ ਸੰਪਰਕ 'ਚ ਆ ਗਏ, ਹੁਣ ਸਰਕਾਰ ਟੁੱਟ ਜਾਏਗੀ, ਹੁਣ ਇਦਾਂ ਹੋ ਜਾਏਗਾ, ਇਹ ਸਿਰਫ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਦੀ ਸਿਆਸਤ ਹੈ, ਲੋਕਾਂ ਨੂੰ ਉਹਨਾਂ ਦੇ ਮੁੱਦਿਆਂ ਤੋਂ, ਅਸਲ ਜਿਹੜੇ ਮੁੱਦੇ ਨੇ ਉਹਨਾਂ ਤੋਂ ਭਟਕਾਉਣ ਵਾਲੀ ਸਿਆਸਤ ਹੈ। ਸੋ ਇਦਾਂ ਦੀ ਸਿਆਸਤ ਤੋਂ ਬਚਣ ਦੀ ਲੋੜ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਦਿੱਲੀ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਬੀਜੇਪੀ ਸਰਕਾਰ ਬਣਾ ਗਈ ਦਿੱਲੀ 'ਚ।
ਜੀ ਜੀ।
ਦਿੱਲੀ ਹਾਰ ਦਾ ਆਮ ਆਦਮੀ ਪਾਰਟੀ ਦਾ ਪੰਜਾਬ ਤੇ ਕੋਈ ਅਸਰ ਪਊਗਾ? ਜੇ ਅਸਰ ਪਊਗਾ, ਕਿੱਦਾਂ ਦਾ ਹੋਊਗਾ?
ਦੇਖੋ, ਪੰਜਾਬ ਦੇ ਉੱਤੇ ਜੇ ਅਸਰ ਹੋਏਗਾ ਤਾਂ ਇਹੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਇਕਾਈ ਹੈ, ਉਹਨੂੰ ਹੋਰ ਜ਼ਿਆਦਾ ਮਿਹਨਤ ਕਰਨ ਦੀ ਜਿਹੜੀ ਹੈਗੀ ਹੈ ਉਹ ਪਵੇਗੀ, ਲੋੜ ਪਏਗੀ, ਕਿਉਂਕਿ ਆਮ ਆਦਮੀ ਪਾਰਟੀ ਨੇ ਜੇ ਇੱਕ ਨੈਸ਼ਨਲ ਲੈਵਲ ਦੀ ਪਾਰਟੀ ਬਣ ਕੇ ਰਹਿਣਾ ਹੈ ਤਾਂ ਇਸ ਨੂੰ ਕੰਮ ਕਰਕੇ ਦਿਖਾਉਣੇ ਪੈਣਗੇ। ਜਿਹੜੇ ਲੋਕਾਂ ਦੇ ਜਿਸ ਤਰ੍ਹਾਂ ਦੀਆਂ ਲੋਕਾਂ ਨੇ ਉਮੀਦਾਂ ਰੱਖੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਤੋਂ, ਉਹਨਾਂ ਉਮੀਦਾਂ ਦੇ ਉੱਤੇ ਖਰਾ ਉਤਰਨਾ ਪਏਗਾ ਔਰ ਉਹਨਾਂ ਉਮੀਦਾਂ ਨੂੰ ਹੋਰ ਜ਼ਿਆਦਾ ਜਿਹੜਾ ਕੰਮ ਕਰਕੇ ਉਹਨਾਂ ਉਮੀਦਾਂ ਨੂੰ ਹੋਰ ਪੂਰਾ ਕੀਤਾ ਜਾ ਸਕਦਾ ਹੈ, ਹੋਰ ਮਿਹਨਤ ਕਰਨੀ ਪੈ ਸਕਦੀ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਜੇ ਪਹਿਲਾਂ ਲੱਗਦਾ ਸੀਗਾ 3 ਸਾਲ ਸਲੋ ਚੱਲ ਰਹੀ ਸੀ, ਉਹਨੂੰ ਹੋਰ ਤੇਜ਼ੀ ਦੇ ਨਾਲ ਹੁਣ ਅਗਲਾ ਗੇਅਰ ਯਾਨੀ ਕਿ ਟੌਪ ਗੇਅਰ ਪਾਉਣ ਦੀ ਲੋੜ ਹੈ, ਤਾਂ ਕਿ ਉਹ ਗਲਤੀਆਂ ਜਿਹੜੀਆਂ ਦਿੱਲੀ ਦੇ ਵਿੱਚ ਹੋਈਆਂ ਨੇ ਉਹ ਨਾ ਹੋ ਸਕਣ ਔਰ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੰਮ ਹੈ, ਲੋਕਾਂ ਨੂੰ ਮਤਲਬ ਕੰਮ ਕਰਕੇ ਦਿਖਾਇਆ ਜਾਵੇ, ਕੰਮ ਦੇ ਉੱਤੇ ਸਿਆਸਤ ਕੀਤੀ ਜਾਵੇ, ਨਾ ਕਿ ਇਸ ਤਰ੍ਹਾਂ ਦੇ ਜਿਹੜਾ ਆਪਾਂ ਜਾਣਦੇ ਹਾਂ ਕਿ ਵਿਰੋਧੀ ਧਿਰਾਂ ਜੋ ਗੱਲਾਂ ਕਰ ਰਹੀਆਂ ਨੇ ਉਹਦੇ ਤੇ ਉਹ ਤਾਂ ਫੋਕਸ ਹਟਾ ਰਹੀਆਂ ਨੇ ਸਰਕਾਰ ਦਾ, ਆਮ ਆਦਮੀ ਪਾਰਟੀ ਨੂੰ ਉਹ ਡੀਰੇਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ।
ਜੀ
ਸਗੋਂ ਨਹੀਂ ਹੋਣਾ ਚਾਹੀਦਾ, ਉਹਨਾਂ ਨਹੀਂ ਫਸਣਾ ਚਾਹੀਦਾ, ਕੰਮ ਦੇ ਉੱਤੇ ਫੋਕਸ ਜ਼ਿਆਦਾ ਲੋੜ ਹੈ ਇਸ ਵੇਲੇ ਕਰਨ ਦੀ। ਜੀ
ਜੀ ਬਿਲਕੁਲ। ਡਾਕਟਰ ਸਾਹਿਬ, ਜਿਵੇਂ ਉੱਥੋਂ ਦੀ ਆਪਣਾ ਲੁਧਿਆਣਾ ਦੀ ਵੀ ਚੋਣ ਆ ਗਈ, ਉਹ ਐਮਐਲਏ ਸਾਹਿਬ ਦੀ ਡੈਥ ਹੋ ਗਈ ਤੇ ਉਹਨੂੰ ਲੈ ਕੇ ਵੀ ਸਰਕਾਰ ਵੱਡੇ ਜ਼ੋਰ ਸ਼ੋਰ ਦੇ ਨਾਲ ਤਿਆਰੀਆਂ ਕਰ ਰਹੀ ਹੈ ਉਸ ਚੋਣ ਨੂੰ ਲੈ ਕੇ।
ਜੀ ਜੀ
ਅੱਜ ਵੀ ਕਾਨਫਰੰਸ ਕੀਤੀ ਗਈ ਆਮ ਆਦਮੀ ਪਾਰਟੀ ਵੱਲੋਂ, ਰੈਲੀਆਂ ਵੀ ਅੱਗੇ ਰੱਖੀ ਗਈਆਂ ਨੇ।
ਜੀ, ਬਿਲਕੁਲ।
ਉਹ ਉਸ ਬਾਰੇ ਵੀ ਥੋੜ੍ਹਾ ਜਿਹਾ ਦਿਓ ਜਾਣਕਾਰੀ।
ਦੇਖੋ, ਜਦੋਂ ਵੀ ਕੋਈ ਜ਼ਿਮਨੀ ਚੋਣ ਹੁੰਦੀ ਹੈ, ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦੇ ਲਈ ਉਹ ਇੱਕ ਪਰਖ ਦੀ ਘੜੀ ਹੁੰਦੀ ਹੈ। ਸੋ ਇਸ ਕਰਕੇ ਜਿੰਨੀਆਂ ਵੀ ਪਿਛਲੀਆਂ ਜ਼ਿਮਨੀ ਚੋਣਾਂ ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲਾਂ ਵੀ 4 ਚੋਂ 3 ਜਿੱਤੀਆਂ ਸੀਗੀਆਂ ਔਰ ਬਰਨਾਲੇ ਵਾਲੀ ਵੀ ਇਸ ਲਈ ਹਾਰ ਗਏ ਸੀ ਕਿਉਂਕਿ ਉਹਦੇ 'ਚ ਪਾਰਟੀ ਜਿਹੜੀ ਸੀਗੀ ਉਹ ਦੋਫਾੜ ਹੁੰਦੀ ਨਜ਼ਰ ਆਈ ਸੀ ਉਦੋਂ ਬਰਨਾਲੇ ਦੇ ਵਿੱਚ, ਉਸ ਕਰਕੇ, ਨਹੀਂ ਤਾਂ ਉਹ ਸੀਟ ਵੀ ਜਿੱਤਣੀ ਕੋਈ ਔਖੀ ਨਹੀਂ ਸੀਗੀ। ਹੁਣ ਵੀ ਮੈਨੂੰ ਲੱਗਦਾ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ ਉਹਨੂੰ ਜ਼ੋਰ ਲਾਉਣਾ ਪੈਂਦਾ ਔਰ ਜਿਵੇਂ ਤੁਸੀਂ ਦੱਸਿਆ ਹੈ ਕਿ ਪਾਰਟੀ ਲਗਾਤਾਰ ਆਪਣੇ ਸੰਗਠਨ ਨੂੰ, ਆਪਣਾ ਜਿਹੜਾ ਵਲੰਟੀਅਰ ਹੈ ਉਹਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਸੋ ਇਸ ਕਰਕੇ ਉਮੀਦ ਹੈ ਕਿ ਇਹ ਜਿਹੜੀ ਸੀਟ ਹੈਗੀ ਹੈ ਲੁਧਿਆਣੇ ਵਾਲੀ, ਔਰ ਜਿਹਦੇ ਵਿੱਚ ਬਹੁਤ ਇੱਕ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਆ ਉਹ ਵਾਪਰੀ ਸੀਗੀ, ਜਿਹਦੇ ਕਰਕੇ ਐਮਐਲਏ ਸਾਹਿਬ ਦੀ ਮ੍ਰਿਤੂ ਹੋਈ ਸੀਗੀ। ਸੋ ਉਸ ਨੂੰ ਅੱਗੇ ਵਧਾਉਣ ਦੇ ਲਈ ਪਾਰਟੀ ਜਿਹੜੀ ਹੈਗੀ ਹੈ ਕੋਸ਼ਿਸ਼ ਦੇ ਵਿੱਚ ਹੈ ਤੇ ਉਮੀਦ ਹੈ ਕਿ ਜਦੋਂ ਵੀ ਉਹ ਚੋਣ ਹੋਏਗੀ ਤਾਂ ਉਹਦੇ ਵਿੱਚ ਵੀ ਜਿੱਤ ਪ੍ਰਾਪਤ ਕੀਤੀ ਜਾਏਗੀ। ਸੋ ਭਗਵੰਤ ਮਾਨ ਉਹਦੇ ਵਿੱਚ ਇੱਕ ਨਵਾਂ ਜੋਸ਼ ਦੇ ਨਾਲ, ਨਵੇਂ ਹੋਸ਼ ਦੇ ਨਾਲ ਸਾਹਮਣੇ ਆਉਣਗੇ। ਸੋ ਇਸ ਕਰਕੇ ਉਮੀਦ ਹੈ ਕਿ ਇਹ ਸੀਟ ਵੀ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਏਗੀ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ, ਯਾਨੀ ਕਿ ਗੱਲ ਕਲੀਅਰ ਹੈ ਕਿ ਸੀਐਮ ਮਾਨ ਹੋਰਾਂ ਦਾ ਅਸਤੀਫਾ ਨਹੀਂ ਲਿਆ ਜਾਊਗਾ?
ਬਿਲਕੁਲ, ਦੇਖੋ ਨਾ ਤਾਂ ਪਹਿਲਾਂ ਇਦਾਂ ਦੀ ਕੋਈ ਗੱਲ ਸੀਗੀ, ਨਾ ਹੀ ਫਿਊਚਰ ਦੇ ਵਿੱਚ ਇਦਾਂ ਦੀ ਗੱਲ ਕੋਈ ਸੰਭਾਵਨਾਵਾਂ ਹੈਗੀਆਂ ਨੇ। ਸੋ ਕਿਉਂਕਿ ਮਾਨ ਸਾਹਿਬ ਇੱਕ ਵੱਡਾ ਚਿਹਰਾ ਨੇ ਪਾਰਟੀ ਦਾ, ਜੇ ਆਪਾਂ ਕਹੀਏ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਜੇ ਕੋਈ ਚਿਹਰਾ ਇਸ ਵੇਲੇ ਆਮ ਆਦਮੀ ਪਾਰਟੀ ਦਾ ਬਣਿਆ ਹੋਇਆ ਤਾਂ ਉਹ ਭਗਵੰਤ ਮਾਨ ਹੈ। ਸੋ ਇਸ ਕਰਕੇ ਕੋਈ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਨਹੀਂ ਨਜ਼ਰ ਆਉਂਦੀਆਂ ਜਿਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਹੋਰ ਨਵਾਂ ਚਿਹਰਾ ਲਿਆ ਕੇ ਐਜ਼ ਏ ਮੁੱਖ ਮੰਤਰੀ ਉਹਨਾਂ ਲੋਕਾਂ ਦੇ ਵਿੱਚ ਲਿਆਂਦਾ ਜਾਏਗਾ। ਇਦਾਂ ਦੀਆਂ ਕੋਈ ਸੰਭਾਵਨਾਵਾਂ ਨਹੀਂ ਨਜ਼ਰ ਆਉਂਦੀਆਂ। ਭਗਵੰਤ ਮਾਨ ਹੀ ਅਗਲੀਆਂ ਚੋਣਾਂ ਤੱਕ ਔਰ ਅਗਲੇ 5 ਸਾਲ ਤੱਕ ਵੀ ਜਿਹੜੇ ਨੇ, ਜਿਵੇਂ ਕੇਜਰੀਵਾਲ ਜੀ ਨੇ ਕਿਹਾ, ਚਿਹਰਾ ਪਾਰਟੀ ਦਾ ਐਜ਼ ਏ ਮੁੱਖ ਮੰਤਰੀ ਹੋ ਸਕਦੇ ਨੇ। ਭੰਗੂ ਸਾਹਿਬ।
ਜੀ ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਜਾਣਕਾਰੀ ਸਾਂਝੀ ਕੀਤੀ, ਧੰਨਵਾਦ।
ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ Thank you sir.
ਜੀ। Thank you sir.